ਫਿਲੌਰ ਹਲਕੇ ਤੋਂ ਕਾਂਗਰਸ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਦੇ ਚੀਫ ਵਿਪ ਅਹੁਦੇ ਤੋਂ ਅਸਤੀਫੇ ਬਾਅਦ Punjab Congress ਵਿੱਚ ਹਲਚਲ ਹੈ। Partap Singh Bajwa ਮੁਤਾਬਕ ਉਹ ਕਾਰਨ ਪਤਾ ਕਰ ਰਹੇ ਨੇ। ਬਾਜਵਾ ਨੇ ਕਿਹਾ ਕਿ ਉਹ ਚੌਧਰੀ ਪਰਿਵਾਰ ਨੂੰ ਨਵੀਂ ਪੇਸ਼ਕਸ਼ ਕਰਨਗੇ। ਉਮੀਦ ਜਤਾਈ ਕਿ ਉਹ ਜ਼ਰੂਰ ਉਹਨਾਂ ਨੂੰ ਮਨਾ ਲੈਣਗੇ। ਜਦੋਂ ਹੁਣ ਚੌਧਰੀ ਪਰਿਵਾਰ ਦੇ ਆਪ 'ਚ ਜਾਣ ਦੇ ਚਰਚੇ ਨੇ, ਤਾਂ ਇਸ ਤੇ ਵੀ ਬਾਜਵਾ ਨੇ ਜਵਾਬ ਦਿੱਤਾ ਹੈ। ਦਰਅਸਲ ਚੌਧਰੀ ਪਰਿਵਾਰ ਜਲੰਧਰ ਹਲਕੇ 'ਚ ਸਾਬਕਾ ਸੀਐਮ ਚੰਨੀ ਦੀਆਂ ਸਰਗਰਮੀਆਂ ਤੋਂ ਨਿਰਾਸ਼ ਹੈ, ਕਿਉਂਕਿ ਇੱਥੋਂ ਚੌਧਰੀ ਪਰਿਵਾਰ ਖੁਦ ਨੂੰ ਟਿਕਟ ਦਾ ਦਾਅਵੇਦਾਰ ਦੱਸਦਾ ਹੈ।
ਜਵਾਬ ਤੇ ਗੱਲ ਇਸ ਤਰ੍ਹਾਂ, ਉਹ ਚਿੱਠੀ ਇੱਕ ਲਿਖੀ ਕਿ ਮੈਂ ਅਸਤੀਫਾ ਘੱਲ ਦਿੱਤਾ, ਉਹਦਾ ਕਾਰਨ ਕੀ ਹੋਇਆ ਅਸਤੀਫੇ ਦਾ, ਉਹ ਤੇ ਸਾਨੂੰ ਕੋਈ ਦੱਸਿਆ ਨਹੀਂ। ਇੱਕ ਅੱਧੇ ਦਿਨ ਚ ਉਹਨਾਂ ਦਾ ਮੈਂ ਪਤਾ ਕਰੂੰਗਾ ਕਿ ਕਾਰਨ ਕੀ ਹੋਇਆ। He has just said maybe he is unwell. ਕੋਈ ਕਈ ਵਾਰ ਤਬੀਅਤ ਨਾ ਠੀਕ ਹੋਏ, ਬੰਦਾ ਥੋੜੀ ਦੇਰ ਵਾਸਤੇ ਅਸਤੀਫਾ ਘੱਲ ਦਿੰਦਾ। ਬੇਨਤੀ ਮੇਰੀ ਇੱਕ ਸੁਣ ਲਓ, ਇਹ ਜਿਹੜੀ ਇਹਨਾਂ ਦੀ ਡਿਊਟੀ ਹੈ ਚੌਧਰੀ ਸਾਹਿਬ ਦੀ ਹੁੰਦੀ ਜਦੋਂ ਸਾਡਾ ਸੈਸ਼ਨ ਔਨ ਹੁੰਦਾ। ਜਦੋਂ ਸੈਸ਼ਨ ਔਨ ਹੋ ਗਿਆ, ਇਹਨਾਂ ਨੇ ਫੇਰ ਅਸੀਂ ਇਹਨਾਂ ਨੂੰ ਨਵੀਂ ਪੇਸ਼ਕਸ਼ ਕਰਾਂਗੇ, ਐਕਸੈਪਟ ਕਰ ਲੈਣਗੇ। ਕੋਈ ਇਹੋ ਜਿਹੀ ਗੱਲ ਨਹੀਂ, ਜੇ ਕੋਈ ਗੱਲ ਹੋਏਗੀ ਪਤਾ ਕਰ। It's internal matter, ਤੁਸੀਂ ਫਿਕਰ ਨਾ ਕਰੋ। ਆਮ ਆਦਮੀ ਪਾਰਟੀ ਦੇ ਤੇ ਆਪਣੇ ਕੈਂਡੀਡੇਟ ਭੱਜ ਗਏ ਨੇ ਹੱਥ ਛਡਾ ਕੇ, ਜਿਹੜੇ ਤੁਰ ਵੀ ਗਏ ਉਹ ਸਾਨੂੰ ਹੁਣ ਸੁਨੇਹਾ ਘੱਲਦੇ ਫਿਰਦੇ ਨੇ ਕਿ ਅਸੀਂ ਉਸੇ ਤਨਖਾਹ ਤੇ ਕੰਮ ਕਰਨ ਨੂੰ ਤਿਆਰ ਹਾਂ, ਵਾਪਸ ਲੈ ਲਓ, ਹੀ ਲੈ ਨਹੀਂ ਰਹੇ। ਤੁਸੀਂ ਕਿਸ ਆਪ ਦੀ ਗੱਲ ਕਰਦੇ ਹੋ? ਇਹ ਤੇ ਆਪ ਹੁਣ ਮਹੀਨਾ ਡੇਢ ਹੈ, ਪਹਿਲੀ ਤੋਂ ਬਾਅਦ ਤੇ ਆਪ ਰਹਿਣੀ ਨਹੀਂ, ਇਹ ਨਾ ਆਪ ਰਹਿਣੀ ਹੈ।